ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ balachour ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਸਿਟੀ balachour ਦੀ ਪੁਲਿਸ ਨੇ 10 ਗ੍ਰਾਮ ਹੈਰੋਇਨ ਸਮੇਤ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸ਼ਾਮ ਸੁੰਦਰ ਸ਼ਰਮਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ balachour ਦੀ ਯੋਗ ਅਗਵਾਈ ਹੇਠ ਪਾਲਣਾ ਕਰਦੇ ਹੋਏ ਮਾੜੇ ਅਨਸਰਾਂ ਤੇ ਨਸ਼ਿਆਂ ਤੇ ਲਗਾਮ ਲਗਾਉਣ ਸੰਬੰਧੀ ਸਬ ਇੰਸਪੈਕਟਰ ਸਤਨਾਮ ਸਿੰਘ, ਮੁੱਖ ਆਫੀਸਰ ਥਾਣਾ ਸਿਟੀ balachour ਅਤੇ ਏਐਸਆਈ ਲਖਵੀਰ ਚੰਦ ਦੀ ਸਾਥੀ ਟੀਮ ਨੇ ਚੰਦਨ ਸ਼ਰਮਾ ਪੁੱਤਰ ਸੁਰਿੰਦਰ ਕੁਮਾਰ ਵਾਸੀ ਸੱਤ ਸਾਹਿਬ ਕਲੋਨੀ ਭੱਦੀ ਰੋਡ balachour ਨੂੰ ਗਹੂਣ ਰੋਡ ਨੇੜਿਓਂ ਸ਼ਮਸ਼ਾਨ ਘਾਟ ਤੋਂ ਕਾਬੂ ਕਰਕੇ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਅਤੇ ਦੂਜੀ ਪੁਲਿਸ ਪਾਰਟੀ ਏਐਸਆਈ ਬਲਜਿੰਦਰ ਕੁਮਾਰ ਦੀ ਸਾਥੀ ਟੀਮ ਨੇ ਸਾਹਿਲ ਪੁੱਤਰ ਕਸ਼ਮੀਰੀ ਲਾਲ ਵਾਸੀ ਖੋਜਾ ਬੇਟ ਥਾਣਾ ਸਦਰ balachour ਨੂੰ ਭੁਲੇਖਾ ਚੌਂਕ balachour ਦੇ ਨਜ਼ਦੀਕ ਤੋਂ ਗ੍ਰਿਫਤਾਰ ਕਰਕੇ 5 ਗ੍ਰਾਮ ਹੈਰੋਇਨ ਬਰਾਮਦ ਕੀਤੀ। ਪੁਲਿਸ ਵੱਲੋਂ ਦੋਨਾਂ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੱਲ੍ਹ ਮਿਤੀ 14/8/24 ਨੂੰ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸਬ ਡਿਵੀਜ਼ਨ balachour ਜੀ ਦੀ ਹਦਾਇਤ ਦੇ ਉੱਤੇ 15 ਅਗਸਤ ਦੀ ਡਿਊਟੀ ਦੇ ਦਿਨ ਕਰਕੇ, ਸੈਲੀਬ੍ਰੇਸ਼ਨ ਕਰਕੇ ਸਾਡੇ ਥਾਣਾ ਵਿੱਚ ਅਤੇ ਜ਼ਿਲ੍ਹਾ ਵਿੱਚ ਜਿਹੜੀਆਂ ਗਸ਼ਤਾਂ ਜਿਹੜੀਆਂ ਲਗਾਤਾਰ ਡਿਊਟੀ ਕਰ ਰਹੀਆਂ ਸੀ, ਨਾਕਾਬੰਦੀ ਕੀਤੀ ਗਈ ਸੀ ਅਤੇ ਮੁਸਤੈਦੀ ਨਾਲ ਡਿਊਟੀ ਕਰਨ ਦੀ ਹਦਾਇਤ ਕੀਤੀ ਗਈ ਸੀ, ਜਿਸ ਦੇ ਤਹਿਤ ਸਾਡੀ ਥਾਣਾ ਤੋਂ ਐਸਆਈ ਲਖਵੀਰ ਚੰਦ ਆਪਣੀ ਪੁਲਿਸ ਪਾਰਟੀ ਸਮੇਤ ਗਹੂਣ ਰੋਡ 'ਤੇ ਗਸ਼ਤ ਕਰ ਰਹੇ ਸੀ, ਜਿੱਥੇ ਗਸ਼ਤ ਦੌਰਾਨ ਇਹਨਾਂ ਨੂੰ ਦੇਖ ਕੇ ਇੱਕ ਮੋਨੇ ਵਿਅਕਤੀ ਨੇ ਆਪਣੇ ਹੱਥ ਵਿੱਚ ਜੋ ਪਾਰਸਲ ਵਗੈਰਾ ਸੀ ਉਹਦੇ ਵਜ਼ਨਦਾਰ, ਉਹ ਸੁੱਟਤਾ ਸੜਕ 'ਤੇ, ਜਿਹਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕੀਤਾ ਅਤੇ ਜਿਸ ਨੂੰ ਲਖਵੀਰ ਚੰਦ ਜੀ ਵੱਲੋਂ ਉਸਦਾ ਨਾਂ ਜਿਹੜਾ ਹੈ ਉਹ ਚੰਦਨ ਸ਼ਰਮਾ ਪੁੱਤਰ ਸੁਰਿੰਦਰ ਕੁਮਾਰ ਅਤੇ ਜੋ ਕਿ ਸੱਤ ਸਾਹਿਬ ਕਲੋਨੀ ਭੱਦੀ ਰੋਡ balachour ਦਾ ਰਹਿਣ ਵਾਲਾ ਸੀ ਅਤੇ ਜਿਸ ਦੇ ਕੋਲੋਂ ਜਿਹੜਾ ਉਹ ਨਸ਼ੀਲਾ ਪਦਾਰਥ ਹੈਰੋਇਨ ਬਰਾਮਦ ਹੋਇਆ। ਇਸੇ ਤਰ੍ਹਾਂ ਸਾਡੀ ਦੂਸਰੀ ਪਾਰਟੀ, ਜਿਸ ਦੇ ਇੰਚਾਰਜ ਬਲਜਿੰਦਰ ਕੁਮਾਰ ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਮਹਿੰਦੀਪੁਰ ਰੋਡ ਖੱਡ ਸਾਡੇ ਲੱਕੜ ਮੰਡੀ ਨਜ਼ਦੀਕ ਸੀ, ਜਿੱਥੇ ਇਹਨਾਂ ਨੇ ਵੀ ਇੱਕ ਮੋਨੇ ਵਿਅਕਤੀ ਨੂੰ, ਜਿਸ ਨੇ ਆਪਣਾ ਨਾਂ ਸਾਹਿਲ ਪੁੱਤਰ ਕਸ਼ਮੀਰੀ ਲਾਲ ਵਾਸੀ balachour ਦੱਸਿਆ ਸੀ, ਨੂੰ ਕਾਬੂ ਕਰਕੇ ਅਤੇ ਉਸ ਦੇ ਕੋਲੋਂ ਵੀ ਜਿਹੜੀ ਆ ਇੱਕ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਸੀ।
ਇਹਨਾਂ ਤੇ ਕੋਈ ਪਹਿਲਾਂ ਹੀ ਮੁਕੱਦਮਾ ਵਾ ਕੋਈ?
ਨਹੀਂ, ਇਹਨਾਂ ਦਾ ਜਿਹੜਾ ਹੁਣ ਤਫਤੀਸ਼ ਦੌਰਾਨ ਆਪਾਂ ਰਿਕਾਰਡ ਦੇਖ ਰਹੇ ਹਾਂ, ਫਿਲਹਾਲ ਇਹਨਾਂ ਦੇ ਖਿਲਾਫ ਕੋਈ ਪਹਿਲਾ ਮੁਕੱਦਮਾ ਨਹੀਂ ਹੈ।
ਸਰ, ਇਹਨਾਂ ਤੋਂ ਕਿੰਨੇ ਕਿੰਨੇ ਗ੍ਰਾਮ ਫੜੀ ਗਈ ਹੈਰੋਇਨ ਜੀ?
ਇਹ 5-5 ਗ੍ਰਾਮ ਦੋਨਾਂ ਕੋਲੋਂ ਹੈਰੋਇਨ ਜਿਹੜੀ ਉਹ ਬਰਾਮਦ ਹੋਈ।
ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਇਹਨਾਂ ਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਕਿ ਜਿਹੜੀ ਇਹ ਹੈਰੋਇਨ ਆ, ਪੀਂਦੇ ਆ ਪਹਿਲਾਂ ਵੀ ਜਾਂ ਇਹ ਇਸਤੇਮਾਲ ਕਰਨ ਲਈ ਇੱਕ ਦੂਸਰੇ ਦੋਸਤ ਨੂੰ ਦਿੰਦੇ ਆ ਤੇ ਉਹ ਲਗੜੋਆ ਤੋਂ ਲੈ ਕੇ ਆਉਂਦੇ ਆ। ਇਹ ਲਗੜੋਆ ਜਿਹੜਾ ਸਾਡਾ ਕੋਈ ਬਦਨਾਮ ਜਿਹਾ ਪਰਿਵਾਰ ਹੈਗਾ ਪਿੰਡ ਨਸ਼ੇ ਦੇ ਵਿੱਚ, ਉੱਥੋਂ ਇਹ ਕਿਸੇ ਲੇਡੀਜ਼ ਕੋਲ ਲੈ ਕੇ ਆਉਂਦੇ।